ਲੈ ਪੁੱਤ, ਮੈਂ ਜਾਣਾ ਦੁਕਾਨ ਤੇ।
ਹਾਂ ਬਾਪੂ।
ਆਹ ਸਫਾਈ ਕਰਦੀਂ, ਨਾਲੇ ਭਾਂਡੇ ਮਾਂਜਦੀਂ, ਠੀਕ ਹੈ?
ਕੋਈ ਨਾ, ਕੋਈ ਨਾ, ਉਹ ਮੈਂ ਕਰ ਲੂੰਗਾ ਆਪੇ ਯਾਰ। ਲੈ ਹੁਣ ਭਾਂਡੇ ਹੀ ਮਾਂਜ ਦਈਏ ਯਾਰ, ਇਹਦਾ ਕੰਮ ਤੇ ਚੱਲਾਂਗੇ ਫਿਰ, ਲੇਟ ਹੋ ਜਾਂਦੇ ਆ। ਆ ਗਿਆ, ਫੋਨ ਆ ਗਿਆ। ਹਾਂਜੀ ਮਿਸਤਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਆ ਗਏ ਜੀ, ਬਸ ਕੰਮ ਥੋੜਾ ਜਿਹਾ ਕਰੀ ਜਾਂਦੇ ਸੀਗੇ, 10 ਕੁ ਮਿੰਟ ਤੱਕ ਆ ਗਏ ਜੀ। ਠੀਕ ਹੈ ਜੀ। ਲੈ ਯਾਰ, ਕੰਮ ਤੇ ਵੀ ਚੱਲੀਏ ਹੁਣ, ਮਿਸਤਰੀ ਦਾ ਫੋਨ ਆ ਗਿਆ। ਇਹਦਾ ਫੋਨ ਆ ਗਿਆ। ਹੈਲੋ।
ਹੈਲੋ ਮਣੀ।
ਹਾਂ ਹਾਂ ਬਾਈ।
ਕਿਵੇਂ ਆ ਮਣੀ?
ਵਧੀਆ ਬਾਈ, ਤੂੰ ਕਿਵੇਂ?
ਹੋਰ ਕਿੱਥੇ ਸੀ?
ਮੈਂ ਵੀਰੇ ਕੰਮ ਤੇ ਸੀਗਾ।
ਅੱਛਾ, ਉਹ ਕੱਲ ਨੂੰ ਆਪਾਂ ਕਿਤੇ ਜਾ ਕੇ ਆਉਣਾ ਯਾਰ ਜ਼ਰੂਰੀ।
ਯਾਰ ਮੈਨੂੰ ਯਾਰ ਛੁੱਟੀ ਨਹੀਂ ਦੇਣੀ ਮਿਸਤਰੀ ਨੇ।
ਨਹੀਂ ਯਾਰ, ਕੱਲ ਨੂੰ ਜ਼ਰੂਰੀ ਜਾਣਾ ਆਪਾਂ, ਤੂੰ ਜੇ ਮਰਜ਼ੀ ਕਰੀਂ ਭਾਈ ਬਣੇ, ਮੇਰੇ ਨਾਲ ਚੱਲੀਂ, ਆਪਾਂ ਜ਼ਰੂਰੀ ਜਾ ਕੇ ਆਉਣਾ ਕਿਤੇ।
ਤੇ ਚੱਲ ਫਿਰ ਐਂ ਕਰੂੰ, ਮੈਂ ਮਿਸਤਰੀ ਨੂੰ ਪੁੱਛ ਲੂੰਗਾ।
ਹਾਂ ਹਾਂ, ਪੁੱਛ ਲਈਂ ਉਹਦੇ ਮਿਸਤਰੀ ਨੂੰ।
ਠੀਕ ਹੈ।
ਹਾਂ, ਚੱਲ ਕੱਲ ਨੂੰ ਪੱਕਾ ਜਾਵਾਂਗੇ।
ਠੀਕ ਹੈ, ਠੀਕ ਹੈ। ਬਾਈ ਜੀ, ਮੈਂ ਕੱਲ ਨੂੰ ਪਾਸੇ ਜਾ ਕੇ ਆਉਣਾ ਸੀਗਾ ਤੇ ਛੁੱਟੀ ਮਿਲ ਜੂਗੀ ਮੈਨੂੰ?
ਐਂ ਕਿਉਂ ਕਰਦਾ ਯਾਰ, ਬੰਦਾ ਤਾਂ ਹੈ ਨਹੀਂ ਕੋਈ।
ਜ਼ਰੂਰੀ ਆਈ ਜਾਣਾ ਥੋੜਾ, ਦੇ ਦੇ ਛੁੱਟੀ ਮੈਨੂੰ।
ਐਂ ਕਿਉਂ ਕਰਦਾ?
ਦੇ ਦੇ।
ਤੂੰ ਆ ਜੀ ਯਾਰ।
ਦੇਖ ਲਓ ਜੀ, ਮੈਂ ਕੰਮ ਸੀ ਜ਼ਰੂਰੀ। ਹੈਂ? ਦੇ ਦੇ।
ਚੱਲ ਫਿਰ ਦੇਖ ਲੈ ਕਿਵੇਂ ਕਰਨਾ, ਬੰਦਾ ਪੁੱਛ ਕੇ ਦੇ ਦੂ ਕੋਈ।
ਹਾਂ, ਚਲ ਕੋਈ ਨਾ, ਬੰਦਾ ਪੁੱਛ ਕੇ ਦੇ ਦੂੰਗਾ ਤੁਹਾਨੂੰ।
ਚੱਲ ਐਂ ਕਰ ਦੀ ਫਿਰ।
ਓ ਮਣੀ।
ਹਾਂ ਬਾਈ।
ਓਏ ਆ ਚੱਲੀਏ, ਕਿਵੇਂ ਆ?
ਵਧੀਆ ਵੀਰੇ, ਹੋਰ ਕੀ ਹਾਲ ਆ?
ਵਧੀਆ ਵਧੀਆ, ਆ ਚੱਲੀਏ।
ਤੇ ਬਾਬੇ, ਮੇਰਾ ਯਾਰ ਮੂੰਹ ਸਿਰ ਨਹੀਂ ਸੈੱਟ ਹੈਗਾ, ਦਾੜ੍ਹੀ ਦੂੜੀ ਬਾਹਲੀ ਹੋ ਗਈ ਪਈ।
ਓਏ ਮੂੰਹ ਸਿਰ ਨੂੰ ਕੀ ਆ, ਆ ਜਾ ਪਹਿਲਾਂ ਮੂੰਹ ਸਿਰ ਹੀ ਸੈੱਟ ਕਰਾ ਕੇ ਲਿਆਉਣਾ।
ਚੱਲ ਫਿਰ ਮੈਂ ਕੁੰਡੇ ਲਾ ਦੇ ਮਾੜੇ।
ਆ ਜਾ, ਆ ਜਾ ਕੇਰਾਂ, ਛੇਤੀ ਕਰ।
ਬਈ ਇਹ ਵਧੀਆ ਬਣਾ ਦੇਣਗੇ ਉਹ?
ਉਹ ਜਮਾਂ ਸਿਰਾ ਤੇਰਾ ਕਰਾ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ।
ਹੋ ਗਈ ਸਫਾਈ?
ਕਰੀ ਜਾਂਦੇ ਆ ਬਾਈ।
ਹੋਰ ਬਾਈ ਕਿਵੇਂ ਆ?
ਵਧੀਆ, ਵਧੀਆ। ਸਤਿ ਸ਼੍ਰੀ ਅਕਾਲ ਬਾਈ।
ਹੋਰ ਸੈੱਟ ਆ?
ਕਿਵੇਂ ਆ? ਵਧੀਆ, ਵਧੀਆ।
ਯਾਰ, ਆਹ ਮੁੰਡੇ ਦਾ ਆਪਾਂ ਕੰਮ ਕਰਾਉਣਾ ਮਾੜਾ ਜਿਹਾ।
ਕੀ ਕਰਾਉਣਾ?
ਥੋੜਾ ਜਿਹਾ ਇਹਦਾ ਕਰ ਮਾੜਾ ਜਿਹਾ ਮੂੰਹ ਸਿਰ ਸੈੱਟ, ਮਾੜਾ ਜਿਹਾ ਬਾਹਰ ਜਾ ਕੇ ਆਉਣਾ ਸੀ।
ਆ ਜਾਓ ਬਾਈ, ਜਾਓ।
ਬੈਠ ਬਾਈ।
ਹੈਰੀ ਪੁੱਤ।
ਆ ਗਈ।
ਆ ਲਓ ਬੇਟੇ, ਬਾਲ ਸੈੱਟ ਕਰਨੇ ਆ?
ਹਾਂਜੀ ਬਾਈ।
ਕਰ। ਆਹ ਚੱਕੋ ਪੁੱਤ। ਪ੍ਰੈਸ। ਕਿਹਦਾ ਫੋਨ ਆ ਗਿਆ? ਹਾਂਜੀ, ਬਸ ਦੁਕਾਨ ਤੇ ਸੀ, ਕੰਮ ਕਰੀ ਜਾਂਦਾ ਸੀਗਾ ਜੀ। ਅੱਛਾ, ਅੱਛਾ, ਚਲੋ ਕੋਈ ਗੱਲ ਨਹੀਂ ਜੀ, ਆ ਜਾਂਦਾ ਜੀ ਮੈਂ। ਹੈਰੀ ਪੁੱਤ।
ਹਾਂਜੀ।
ਰਮਣ।
ਹਾਂਜੀ ਸਰ।
ਆਓ ਇੱਧਰ ਬੇਟਾ।
ਆ ਗਏ ਜੀ।
ਆਹ ਮੁੰਡੇ ਦਾ ਕਰੋ ਕੰਮ।
ਹਾਂਜੀ।
ਕਟਿੰਗ ਕਰ ਦਿਓ ਤੇ ਆਹ ਫੇਸ਼ੀਅਲ ਵਗੈਰਾ ਕਰ ਦਿਓ ਥੋੜਾ।
ਓਕੇ।
ਠੀਕ ਹੈ?
ਠੀਕ ਹੈ।
ਮੈਂ ਥੋੜਾ ਕੰਮ ਆ, ਮੈਂ ਜਾ ਆਵਾਂ।
ਓਕੇ ਜੀ।
ਇੱਕ ਗੱਲ ਕਹਿਣੀ ਤੁਹਾਨੂੰ ਜੀ।
ਹਾਂਜੀ, ਬੋਲੋ।
ਤੁਹਾਡੀਆਂ ਅੱਖਾਂ ਬਹੁਤ ਸੋਹਣੀਆਂ ਨੇ।
Thank you ਜੀ।
ਤੁਸੀਂ ਸੋਹਣੇ ਬਹੁਤ ਹੋ।
ਅੱਛਾ ਜੀ।
ਨੰਬਰ ਮਿਲ ਸਕਦਾ?
ਨੰਬਰ ਕੀ ਕਰਨਾ ਜੀ?
ਨੰਬਰ ਮੈਂ ਪਿਆਰ ਹੋ ਗਿਆ। ਦੱਸੋ ਜੀ।
ਚਲੋ ਕਰ ਲੈਂਦੇ ਹਾਂ।
ਚਲੋ, ਕਟਿੰਗ ਕਰ ਦੇ, ਉਸ ਤੋਂ ਬਾਅਦ ਦੇ ਦਿਓ।
ਠੀਕ।
ਮੇਲੇ ਤੇ ਚੱਲੀਏ ਆਪਾਂ।
ਕਿੱਥੇ ਆ ਮੇਲਾ, ਕਿੱਥੇ ਆ?
ਮੇਲਾ ਇੱਥੇ ਹੀ ਹੈ, ਨੇੜੇ ਹੀ, ਆਪਾਂ ਨੂੰ ਕਿਹੜਾ ਦੂਰ ਲੱਗਣਾ।
ਚੱਲ।
ਸਮਾਨ ਪੀਤਾ ਹੋਇਆ।
ਮਾਲ ਮੂਲ ਲਾ ਲਿਆਵਾਂਗੇ।
ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂਜੀ ਬੇਟਾ।
ਉਹ ਰਮਨ ਦੀਦੀ, ਉਹ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਸੀ, ਗੱਲਾਂ ਕਰੀ ਜਾਂਦੇ ਰਹਿੰਦੇ ਸੀ ਕਿਸੇ ਨਾਲ।
ਉਹ ਤਾਂ ਪੁੱਤ ਕਈ ਵਾਰ ਘਰੋਂ ਘਰੋਂ ਫੋਨ ਆ ਜਾਂਦਾ ਕਿਸੇ ਰਿਸ਼ਤੇਦਾਰ
ਨਹੀਂ ਸਰ, ਜੇ ਤੁਸੀਂ ਵਗ ਜਾਂਦੇ ਵੀ ਗੱਲਾਂ ਹੀ ਕਰੀ ਜਾਂਦੇ ਰਹਿੰਦੇ ਆ ਕਿਸੇ ਨਾਲ।
ਅੱਛਾ, ਜਦੋਂ ਮੈਂ ਹੁੰਦਾ ਨਹੀਂ ਸਾਰਾ ਦਿਨ ਹੀ ਫੋਨ ਲੱਗਿਆ ਰਹਿੰਦਾ?
ਸਾਰਾ ਦਿਨ ਕਰੀ ਜਾਂਦੇ ਰਹਿੰਦੇ ਸੀ।
ਅੱਛਾ, ਹੁਣ ਕਿੱਥੇ ਨੇ ਉਹ?
ਹੁਣ ਤਾਂ ਪਤਾ ਨਹੀਂ।
ਆਏ ਨਹੀਂ ਹਜੇ?
ਨਾ, ਆਏ ਨਹੀਂ।
ਅੱਛਾ, ਚਲੋ ਕੋਈ ਗੱਲ ਨਹੀਂ ਪੁੱਤ, ਕਰਦੇ ਆਪਾਂ ਉਹਨਾਂ ਨਾਲ ਗੱਲ ਜਦੋਂ ਆ ਜਾਣਗੇ। ਰਾਵਣ ਪੁੱਤ।
ਹਾਂਜੀ ਸਰ।
ਤੁਸੀਂ ਦੁਕਾਨ ਤੇ ਕੀ ਕਰਦੇ ਹੁੰਦੇ ਹੋ ਬੇਟਾ ਸਾਰਾ ਦਿਨ?
ਕੰਮ ਹੀ ਕਰਦੇ ਜੀ।
ਪੁੱਤ, ਆਪਣੇ ਲੱਗੇ ਹੋਏ ਆ ਦੁਕਾਨ ਦੇ ਉੱਤੇ ਕੈਮਰੇ।
ਹਾਂਜੀ।
ਤੁਹਾਡੀ ਮੈਂ ਵੀਡੀਓ ਦੇਖੀ ਆ, ਤੁਸੀਂ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹੋ।
ਹਾਂਜੀ।
ਇਹ ਪੁੱਤ ਗੱਲਾਂ ਵਧੀਆ ਨਹੀਂ ਹੁੰਦੀਆਂ।
ਹਾਂਜੀ।
ਤੁਸੀਂ ਜਿਹੜਾ ਕੰਮ, ਜਿਹੜਾ ਤੁਸੀਂ ਰਸਤੇ ਚੱਲ ਰਹੇ ਹੋ ਨਾ, ਇਹ ਬਰਬਾਦੀ ਦੇ ਰਸਤੇ ਆ ਵੀ ਆ ਜੇ।
ਹਾਂਜੀ।
ਤੁਸੀਂ ਕੰਮ ਕਰਿਆ ਕਰੋ ਪੁੱਤ, ਐਦਾਂ ਦੇ ਕੰਮਾਂ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ।
ਠੀਕ ਆ? ਜੇ ਤੁਸੀਂ ਐਦਾਂ ਦੇ ਕੰਮ ਹੀ ਕਰਨੇ ਨੇ, ਫਿਰ ਤੁਸੀਂ ਦੁਕਾਨ ਤੋਂ ਛੁੱਟੀ ਲੈ ਲਓ ਤੁਸੀਂ ਇਹ ਫਿਰ।
ਸੌਰੀ ਸਰ ਜੀ, ਅੱਗੇ ਤੋਂ ਇਹ ਕੰਮ ਨਹੀਂ ਕਰਦੇ ਜੀ।
ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖਿਓ ਵੀ ਇਹੋ ਜਿਹੀ ਗਲਤੀ ਨਾ ਹੋਵੇ, ਠੀਕ ਆ?
ਠੀਕ ਹੈ ਜੀ।
Calling is currently switched off. Please try later. जिस नंबर से आप संपर्क करना चाहते हैं, वो अभी स्विच ऑफ है। कृपया कुछ समय पश्चात प्रयास।
ਓਏ ਐਂ ਬੈਠਾ ਮੁੰਡਿਆ?
ਹਾਂ ਬਾਈ।
ਐਂ ਬੈਠਾ?
ਕੁਛ ਨਹੀਂ ਬਾਈ ਯਾਰ।
ਫੇਰ ਵੀ।
ਕੁਛ ਨਹੀਂ ਯਾਰ, ਕੀ ਦੱਸਾਂ ਬਾਈ ਹੁਣ ਯਾਰ।
ਦੱਸ।
ਧੋਖਾ ਹੋ ਗਿਆ ਯਾਰ, ਇੱਕ ਬਹੁਤ ਵੱਡਾ ਧੋਖਾ ਹੋ ਗਿਆ ਮੇਰੇ ਨਾਲ ਯਾਰ ਬਾਈ।
ਧੋਖੇ ਦੀ ਦਵਾਈ ਦੇ ਦਿੰਦੇ ਆ।
ਨਾ ਨਾ ਬਾਈ, ਦਵਾਈ ਲੋੜ ਨਹੀਂ, ਮੈਂ ਆਪੇ ਸੈੱਟ ਹੋ ਜਾਵਾਂਗਾ।
ਧਰ ਉਹ ਮੁੰਡੇ ਦੇ ਮੂਹਰੇ।
ਧੋਖੇ ਦੀ ਦਵਾਈ ਚੱਕ।
ਬਾਈ ਦਾਰੂ, ਨਾ ਬਾਈ, ਮੈਂ ਦਾਰੂ ਨਹੀਂ ਪੀਂਦਾ ਹੈਗਾ ਯਾਰ। ਮੈਂ ਬਸ ਐਂ ਸੈੱਟ ਹੋ ਜਾਊਂਗਾ ਬਾਈ।
ਇਹ ਜਿਵੇਂ ਬੁਖਾਰ ਦੀ ਦਵਾਈ ਹੁੰਦੀ ਆ ਨਾ, ਇਹ ਧੋਖੇ ਦੀ ਦਵਾਈ ਆ। ਕੇਰਾਂ ਲਾ ਲਾ ਘੁੱਟ, ਕੁਛ ਨਹੀਂ ਹੁੰਦਾ।
ਜਿਹੜੇ ਬਾਈ ਗਾਣੇ ਆਉਂਦੇ ਨੇ, ਉਹ ਇਸੇ ਦੇ ਆਉਂਦੇ ਨੇ ਫਿਰ?
ਹਾਂ, ਹਾਂ।
ਸੈੱਟ ਹੋ ਜਾਊਂ ਫਿਰ ਨਾ ਬਾਈ ਮੈਂ? ਬਾਈ ਦੇਖ ਲਓ ਬਾਈ, ਮੈਂ ਪੀਤੀ ਨਹੀਂ ਹੈਗੀ ਕਦੇ ਯਾਰ।
ਇੱਕ ਵਾਰੀ ਪੀ।
ਲੈ ਬਾਈ, ਮੈਂ ਤੁਹਾਡੇ ਕਹਿਣ ਤੋਂ ਪੀਨਾ ਗਾ, ਪਹਿਲੀ ਵਾਰੀ ਮੈਂ ਪੀਨਾ, ਜੇ ਮੈਨੂੰ ਕੁਛ ਹੋ ਗਿਆ ਬਾਈ, ਚੱਕ ਕੇ ਲੈ ਜਾਓ ਘਰੇ ਯਾਰ ਬਾਈ।
ਲੈ ਜਾ, ਲੈ ਜਾ।
ਬਾਈ, ਚੱਕਰ ਆਉਣ ਲੱਗ ਗਿਆ।
ਇੱਕ ਹੋਰ ਮਾਰ।
ਹੋਰ ਲੰਘਣੀ ਬਾਈ।
ਬਾਈ, ਉੱਠ ਖੜ।
ਓਏ ਆ ਜਾ, ਚੱਕ ਕੇ ਤਾਂ ਕੋਈ ਰਾਹ ਤੇ ਆਪਾਂ ਲੈ ਕੇ ਜਾਂਦਾ।